ਮੈਂ Surjit Singh Bajakhana ਬ੍ਰਿਸਬੇਨ ਆਸਟ੍ਰੇਲੀਆ ਤੋਂ। ਅੱਜ ਐਤਵਾਰ ਆ ਤੇ ਬ੍ਰਿਸਬੇਨ ਮੌਸਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਿੱਥੋਂ ਕਿਥੋਂ ਵੀ ਜੁੜਦੇ ਹੋ, ਦੇਸ਼ ਪ੍ਰਦੇਸ਼ ਦੇ ਵਿੱਚੋਂ ਵੱਡੇ ਛੋਟੇ ਭੈਣ ਭਾਈ ਸੱਜਣ ਮਿੱਤਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਮਾਣ ਸਤਿਕਾਰ ਦਿੰਦੇ ਹੋ। ਤੇ ਅੱਜ ਮੌਸਮ ਦੇ ਬਾਰੇ, ਕਿਉਂਕਿ ਹਰ ਸੈਚਰਡੇ ਸੰਡੇ ਲਗਭਗ ਅਸੀਂ ਗਰਾਊਂਡਾਂ ਦੇ ਵਿੱਚ ਹੀ ਗੁਜ਼ਾਰੀਦਾ, ਤੇ ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ ਅਗਲੀਆਂ ਅਪਡੇਟ ਕਰਦੇ ਰਹੀਏ। ਜੁੜੇ ਰਿਹਾ ਕਰੋ ਆਪਣੇ ਚੈਨਲ ਦੇ ਨਾਲ, ਤੇ ਜਦੋਂ ਸਮਾਂ ਮਿਲੇ ਵੱਧ ਤੋਂ ਵੱਧ ਸਮਾਂ ਆਪਣੇ ਆਪ ਨੂੰ ਦੇਣ ਦੀ ਕੋਸ਼ਿਸ਼ ਕਰੋ। ਤੰਦਰੁਸਤੀ ਸਭ ਤੋਂ ਵੱਡਾ ਰਾਜ ਹੈ ਰਾਜ ਆ। ਤੇ ਮੌਸਮ ਅੱਜ ਬਹੁਤ ਵਧੀਆ, ਕੋਸ਼ਿਸ਼ ਕਰੂੰਗਾ ਤੁਹਾਨੂੰ ਜਿੰਨਾ ਵੀ ਚੰਗੀਆਂ ਚੰਗੀਆਂ ਚੀਜ਼ਾਂ ਦਿਖਾ ਸਕਦਾ, ਤੇ ਇੱਕ ਛੋਟੀਆਂ ਛੋਟੀਆਂ ਵੀਡੀਓ ਦੇ ਜ਼ਰੀਏ ਤੁਹਾਨੂੰ ਚੰਗੇ ਸੁਨੇਹੇ ਦੇਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਪਰਮਾਤਮਾ ਕਰੇ ਤੁਸੀਂ ਹਮੇਸ਼ਾ ਸਾਰੇ ਚੜ੍ਹਦੀ ਕਲਾ 'ਚ ਰਹੋ, ਹੱਸਦੇ ਵਸਦੇ ਰਹੋ। ਸੁੱਖ ਮੰਗਿਆ ਕਰੋ ਸਾਰਿਆਂ ਦੀ, ਸਾਰਿਆਂ ਦੀ ਸੁੱਖ ਦੇ ਵਿੱਚ ਹੀ ਆਪਣੀ ਸੁੱਖ ਆ, ਤੰਦਰੁਸਤੀ। ਤੇ ਗਰਾਊਂਡਾਂ ਦੇ ਵਿੱਚ ਹੀ ਨਾਲ ਹੀ ਪਾਣੀ ਪੀਣ ਦੇ ਲਈ ਇੱਦਾਂ ਟੂਟੀਆਂ ਲਾਈਆਂ ਹੁੰਦੀਆਂ, ਦੇਖ ਸਕਦੇ ਹੋ। ਇਹਦੇ ਇਹਦੇ ਵਿੱਚ ਕੋਈ ਸ਼ਰਾਰਤੀ ਬੰਦਾ, ਇੱਥੇ ਵੀ ਹਰ ਤਰ੍ਹਾਂ ਦੇ ਲੋਕ ਹੁੰਦੇ ਆ। ਤੁਸੀਂ ਦੇਖੋ, ਆਹ ਦੇਖੋ, ਪਾਣੀ ਨਿਕਲਦਾ ਨਹੀਂ ਸਾਫ਼। ਇਹਨੂੰ ਹੁਣ ਮੈਂ ਸਾਫ਼ ਕਰਕੇ ਦੇਖਦਾ। ਲੋਕ ਐਡੇ ਸਿਆਣੇ ਵੀ ਹੁੰਦੇ ਆ ਹਰ ਜਗ੍ਹਾ 'ਤੇ। ਆਹ ਦੇਖੋ, ਇਹ ਮਤਲਬ ਇਹਨੇ ਕਿਸੇ ਨੇ ਖਰਾਬ ਕਰ ਦਿੱਤੀ ਆ। ਹਰ ਕੰਟਰੀ ਦੇ ਵਿੱਚ, ਹਰ ਦੇਸ਼ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਆ। ਤੇ ਨਾਲ ਹੀ ਇਹਨਾਂ ਦਾ ਬਾਰਬੀਕਿਊ ਦਾ ਸਿਸਟਮ ਵੀ ਤਕਰੀਬਨ ਗਰਾਊਂਡਾਂ ਦੇ ਵਿੱਚ ਹੁੰਦਾ। ਹੋਰ ਆਪਸ ਕੂੜਾ ਕਰਕਟ ਪਾਉਣ ਵਾਸਤੇ ਬਿਨ ਰੱਖੇ ਆ ਸਾਰੇ ਗਰਾਊਂਡਾਂ ਦੇ ਵਿੱਚ। ਪਰ ਬਹੁਤ ਹੀ ਸੋਹਣਾ ਮੌਸਮ ਆ ਬ੍ਰਿਸਬੇਨ ਦਾ ਅੱਜ। ਜੁੜਿਆ ਕਰੋ ਆਪਣੇ ਚੈਨਲ ਦੇ ਨਾਲ। ਇੰਤਜ਼ਾਰ ਕਰਦੇ ਆ ਕੁਛ ਹੋਰ ਬੰਦੇ ਜੁੜਨ ਦਾ, ਫਿਰ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਸਾਰਾ ਆਸਟ੍ਰੇਲੀਆ ਦਿਖਾਇਆ ਜਾਵੇ ਬਾਏ ਰੋਡ। ਇਹ ਸੰਭਵ ਤਾਂ ਹੀ ਆ ਜੇ ਤੁਸੀਂ ਹੌਸਲਾ ਅਫਜ਼ਾਈ ਕਰੋਗੇ, ਜੁੜੋਗੇ।
ਆਪਣੇ ਚੈਨਲ ਨਾਲ ਜੁੜਦੇ ਰਿਹਾ ਕਰੋ। ਜੇ ਕੋਈ ਕਮੀਆਂ ਪੇਸ਼ੀਆਂ ਆਉਂਦੀਆਂ ਜਾਂ ਕੋਈ ਅੱਖਰ ਵਾਧਾ ਘਾਟਾ ਬੋਲਿਆ ਜਾਂਦਾ ਜਾਂ ਕੋਈ ਕੀ ਸੁਧਾਰ ਕਰਨਾ ਚਾਹੀਦਾ, ਜ਼ਰੂਰ ਦੱਸਿਆ ਕਰੋ। ਤੇ ਅੱਜ ਦੀ ਵੀਡੀਓ ਮੈਂ ਇੱਥੇ ਸਮਾਪਤ ਕਰਦਾ ਤੇ ਕੋਸ਼ਿਸ਼ ਕਰਾਂਗੇ ਜਦੋਂ ਫੇਰ ਸਮਾਂ ਮਿਲਿਆ ਤੁਹਾਡੇ ਨਾਲ ਫੇਰ ਜੁੜਾਂਗੇ। ਅੱਜ ਦੀ ਵੀਡੀਓ ਦੇਖਣ ਲਈ ਸਮੁੱਚੇ ਹੀ ਭਾਈਚਾਰੇ ਦਾ, ਕਿਉਂਕਿ ਮੈਂ ਤਾਂ ਭਾਈਚਾਰੇ ਤੇ ਬਹੁਤ ਆਸਾ ਰੱਖਦਾ ਹੁੰਦਾ, ਇਹ ਬੰਦਾ ਆਪਣੇ ਭਾਈਚਾਰੇ ਦੇ ਨਾਲ ਹੀ ਵੱਡਾ। ਤੇ ਜੁੜਦੇ ਰਿਹਾ ਕਰੋ, ਕਮੀਆਂ ਪੇਸ਼ੀਆਂ ਦੱਸਦੇ ਰਿਹਾ ਕਰੋ, ਕੋਸ਼ਿਸ਼ ਕਰਾਂਗੇ ਫੇਰ ਮਿਲਾਂਗੇ। ਤੇ ਅੱਜ ਦੀ ਇਹ ਸਾਰੀ ਵੀਡੀਓ ਦੇਖਣ ਲਈ Surjit Bajakhana YouTube channel ਵੱਲੋਂ ਆਪਦਾ ਬਹੁਤ ਬਹੁਤ ਧੰਨਵਾਦ। ਧੰਨਵਾਦ।